ਅੱਜ ਮੋਦੀ ਸਾਹਿਬ ਵੀ ਆ ਰਹੇ ਆ, ਬਹੁਤ ਖੁਸ਼ੀ ਦੀ ਗੱਲ ਹੈ ਵੀ ਸਾਡੇ ਪੰਜਾਬ ਵਾਸਤੇ ਕੋਈ ਅੱਜ ਫੰਡ ਦੇ ਕੇ ਜਾਣਗੇ। ਮੋਦੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਅਡਾਨੀ ਅੰਬਾਨੀਆਂ ਦਾ ਕਰਜ਼ਾ ਮਾਫ ਹੋ ਸਕਦਾ ਹੈ, ਦਸ ਲੱਖ ਕਰੋੜ ਦਾ ਦੋ ਬੰਦਿਆਂ ਦਾ ਕਰਜ਼ਾ ਮਾਫ ਹੋ ਸਕਦਾ ਹੈ, ਤਾਂ ਸਾਰੇ ਪੰਜਾਬ ਦਾ ਇਸ ਤੋਂ ਅੱਧਾ ਵੀ ਨਹੀਂ, ਉਹਨਾਂ ਸਾਰੇ ਪੰਜਾਬ ਦਾ ਕਰਜ਼ਾ ਮਾਫ ਕਰੋ ਜੇ ਜਿਨ੍ਹਾਂ ਦਾ ਇੰਨਾ ਜ਼ਿਆਦਾ ਉਹ ਕਰਜ਼ਾ ਹੁਣ ਨਹੀਂ ਮੋੜ ਸਕਦੇ, ਕਿਉਂਕਿ ਹਰ ਵਾਰ ਫਸਲਾਂ ਰੁੜ ਜਾਂਦੀਆਂ ਹੈ, ਉਹਨਾਂ ਕੋਲ ਬਚਿਆ ਹੀ ਕੁਛ ਨਹੀਂ, ਉਹ ਕਿੱਥੋਂ ਮੋੜ ਦੇਣਗੇ? ਜੇ ਤੁਸੀਂ ਇੰਨੇ ਪੂੰਜੀਪਤੀਆਂ ਵੱਡੇ ਕਾਰੋਬਾਰੀਆਂ ਦਾ ਕਰ ਸਕਦੇ ਜੀ, ਤਾਂ ਕਿਸਾਨ ਦਾ ਕਿਉਂ ਨਹੀਂ? ਜਿਵੇਂ ਪਿਛਲੇ ਸਾਲਾਂ 'ਚ ਆਪਾਂ ਵੇਖਿਆ ਹੈ ਕਿ ਵਿਜੇ ਮਾਲਿਆ, ਨੀਰਵ ਮੋਦੀ ਵਰਗੇ ਹਜ਼ਾਰ ਹਜ਼ਾਰ ਕਰੋੜ ਰੁਪਈਆ ਲੈ ਕੇ ਭੱਜ ਗਏ, ਉਹ ਬਾਹਰਲੇ ਦੇਸ਼ਾਂ 'ਚ ਆਪਣੇ ਬਿਜ਼ਨਸ ਚਲਾਈ ਫਿਰਦੇ ਆ। ਤੇ ਪਰ ਜੇਕਰ ਕਿਸੇ ਜ਼ਿਮੀਂਦਾਰ ਤੋਂ, ਮਜ਼ਦੂਰ ਤੋਂ ਕੋਈ ਪੰਜਾਹ ਹਜ਼ਾਰ ਬੈਂਕ ਦਾ ਦੇਣ ਵਾਲਾ ਰਹਿ ਜੇ, ਤਾਂ ਉਹਨਾਂ ਦੇ ਘਰੇ ਨੋਟਿਸ ਆਉਣ ਲੱਗ ਜਾਂਦੇ, ਉਹਨਾਂ ਦੇ ਘਰੇ ਪੁਲਿਸ ਗੇੜੇ ਮਾਰਨ ਲੱਗ ਜਾਂਦੀ ਏ। ਇਹ ਕਿੱਥੋਂ ਦਾ ਇਨਸਾਫ ਏ? ਮੋਦੀ ਸਾਹਿਬ, ਸਾਰੇ ਪੰਜਾਬ ਦਾ ਸੰਪੂਰਨ ਕਰਜ਼ਾ ਮਾਫ ਕਰੋ, ਕਿਉਂਕਿ ਜੇ ਆਪਾਂ ਪੂੰਜੀਪਤੀਆਂ ਦੋ ਬੰਦਿਆਂ ਦਾ ਇੰਨਾ ਜ਼ਿਆਦਾ ਕਰਜ਼ਾ ਮਾਫ ਕਰ ਸਕਦੇ ਹਾਂ, ਸਾਰੇ ਪੰਜਾਬ ਦਾ ਉਸ ਤੋਂ ਅੱਧਾ ਵੀ ਨਹੀਂ ਬਣਦਾ। ਇਹ ਐਡੀ ਵੱਡੀ।